ਓਮ ਸ਼ਾਂਤੀ। ਅੱਜ ਅਸੀਂ ਪਰਮਾਤਮਾ ਦੇ ਵਰਦਾਨ ਨੂੰ ਅਸੀਂ ਬਲੈਸਿੰਗ ਦੇ ਰੂਪ 'ਚ ਸੁਣਦੇ ਹਾਂ ਕਿ ਪਰਮਾਤਮਾ ਸਾਨੂੰ ਵਰਦਾਨ ਦੇ ਵਿੱਚ ਸਾਨੂੰ ਦੇ ਰਹੇ ਨੇ। ਹਰ ਕਰਮ ਵਿੱਚ ਬਾਪ ਦੇ ਨਾਲ ਨਾਲ ਭਿੰਨ ਭਿੰਨ ਸੰਬੰਧਾਂ ਤੋਂ ਸਮ੍ਰਿਤੀ ਸਰੂਪ ਬਣਨ ਵਾਲੇ ਸ਼੍ਰੇਸ਼ਠ ਭਾਗਯਵਾਨ ਆਤਮਾ ਭਵ। ਹਰ ਕਰਮ ਵਿੱਚ ਬਾਪ ਦੇ ਨਾਲ ਭਿੰਨ ਭਿੰਨ ਸੰਬੰਧਾਂ ਤੋਂ ਸਮ੍ਰਿਤੀ ਸਰੂਪ ਬਣਨ ਵਾਲੇ ਸ਼੍ਰੇਸ਼ਠ ਭਾਗਯਵਾਨ ਆਤਮਾ ਭਵ। ਸਾਰੇ ਦਿਨ ਦੇ ਵਿੱਚ ਹਰ ਕਰਮ ਵਿੱਚ ਕਦੀ ਭਗਵਾਨ ਨੂੰ ਸਖਾ ਜਾਂ ਸਖੀ ਦੇ ਰੂਪ ਵਿੱਚ, ਕਦੀ ਜੀਵਨ ਸਾਥੀ ਦੇ ਰੂਪ ਵਿੱਚ, ਕਦੀ ਮੁਰੱਬੀ ਬੱਚੇ ਦੇ ਰੂਪ ਵਿੱਚ, ਜਦ ਕਦੀ ਅਸੀਂ ਦਿਲ ਸ਼ਿਕਸਤ ਹੁੰਦੇ ਹਾਂ ਤਾਂ ਸਰਵ ਸ਼ਕਤੀਵਾਨ ਸਰੂਪ ਵਿੱਚ ਮਾਸਟਰ ਸਰਵ ਸ਼ਕਤੀਵਾਨ ਦੇ ਸਮ੍ਰਿਤੀ ਸਰੂਪ ਨੂੰ ਆਪਣੇ ਸਾਹਮਣੇ ਰੱਖੋ ਤੇ ਦਿਲ ਖੁਸ਼ ਹੋ ਜਾਵਾਂਗੇ ਅਤੇ ਬਾਪ ਦੇ ਨਾਲ ਦਾ ਸਵਤः ਅਨੁਭਵ ਕਰਾਂਗੇ। ਫਿਰ ਇਹ ਬ੍ਰਾਹਮਣ ਜੀਵਨ ਸਦਾ ਅਮੁੱਲੇ ਸ਼੍ਰੇਸ਼ਠ ਭਾਗਯਵਾਨ ਅਨੁਭਵ ਹੁੰਦਾ ਰਹੇਗਾ। ਤਾਂ ਅੱਜ ਸਾਨੂੰ ਪਰਮਾਤਮਾ ਸਾਨੂੰ ਵਰਦਾਨ ਦਿੰਦੇ ਨੇ ਕਿ ਜਦੋਂ ਵੀ ਅਸੀਂ ਆਪਣੇ ਜੀਵਨ ਦੇ ਵਿੱਚ ਦਿਲ ਸ਼ਿਕਸਤ ਹੁੰਦੇ ਹਾਂ ਜਾਂ ਕਦੀ ਅਸੀਂ ਆਪਣੇ ਆਪ ਨੂੰ ਕਮਜ਼ੋਰ ਮਹਿਸੂਸ ਕਰਦੇ ਹਾਂ, ਤਾਂ ਪਰਮਾਤਮਾ ਨੂੰ ਸਰਵ ਸੰਬੰਧਾਂ ਨਾਲ ਅਸੀਂ ਯਾਦ ਕਰਨਾ ਹੈ। ਜਦੋਂ ਸਾਨੂੰ ਕਦੀ ਕਿਸੇ ਟਾਈਮ ਸਾਨੂੰ ਸਖਾ ਦੀ ਜ਼ਰੂਰਤ ਹੈ ਤਾਂ ਉਹਨੂੰ ਸਖਾ ਦੇ ਰੂਪ ਵਿੱਚ ਯਾਦ ਕਰੋ, ਕਦੀ ਉਹਨੂੰ ਪਿਤਾ ਦੇ ਰੂਪ ਵਿੱਚ ਯਾਦ ਕਰੋ ਜਾਂ ਕਦੀ ਜੀਵਨ 'ਚ ਜੀਵਨ ਸਾਥੀ ਦੇ ਰੂਪ ਵਿੱਚ ਯਾਦ ਕਰੋ, ਜਿਹਦੇ ਨਾਲ ਸਾਨੂੰ ਜੀਵਨ ਦੇ ਵਿੱਚ ਜੋ ਜੋ ਸਾਨੂੰ ਪਰੇਸ਼ਾਨੀਆਂ ਆਉਂਦੀਆਂ ਨੇ ਜਾਂ ਸਾਨੂੰ ਜਿਸ ਸੰਬੰਧ ਦੇ ਵਿੱਚ ਜੋ ਕਮੀ ਮਹਿਸੂਸ ਹੁੰਦੀ ਹੈ, ਤਾਂ ਸਾਨੂੰ ਉਹ ਪਰਮਾਤਮਾ ਦੇ ਸੰਬੰਧ ਤੋਂ ਉਹੀ ਪ੍ਰਾਪਤੀ ਹੁੰਦੀ ਹੈ। ਕਿਉਂਕਿ ਅੱਜ ਦੁਨੀਆ 'ਚ ਸੰਬੰਧ ਤਾਂ ਬਹੁਤ ਨੇ, ਲੇਕਿਨ ਅੱਜ ਉਹ ਸੰਬੰਧਾਂ ਦੇ ਵਿੱਚ ਪਿਆਰ ਨਹੀਂ, ਉਹ ਵਿਸ਼ਵਾਸ ਨਹੀਂ, ਕਿਉਂਕਿ ਜਿਹੜਾ ਸੰਬੰਧ ਹੈ ਉਹ ਪਿਆਰ ਅਤੇ ਵਿਸ਼ਵਾਸ ਦੀ ਡੋਰੀ ਤੇ ਚੱਲਦਾ ਹੈ। ਪਰ ਜਦੋਂ ਅਸੀਂ ਆਪਣਾ ਇਹੀ ਰਿਸ਼ਤਾ ਉਸ ਪਰਮਾਤਮਾ ਨਾਲ ਜੋੜ ਲੈਂਦੇ ਹਾਂ, ਪਿਆਰ ਦੀ ਡੋਰੀ ਵਿੱਚ ਉਹਦੇ ਨਾਲ ਬੰਨ੍ਹ ਜਾਂਦੇ ਹਾਂ, ਉਹਦੇ ਤੇ ਆਪਣਾ ਵਿਸ਼ਵਾਸ ਰੱਖਦੇ ਹਾਂ, ਤਾਂ ਸਾਨੂੰ ਬਾਕੀ ਰਿਸ਼ਤੇ ਨਿਭਾਉਣੇ ਸਹਿਜ ਹੋ ਜਾਂਦੇ ਹੈ। ਕਿਉਂਕਿ ਸੰਬੰਧ ਵਿੱਚ ਜਦੋਂ ਅਸੀਂ ਨਾਰਾਜ਼ ਹੁੰਦੇ ਹਾਂ ਔਰ ਪਰਮਾਤਮਾ ਨਾਲ ਅਸੀਂ ਆਪਣੀ ਵਾਰਤਾਲਾਪ ਕਰਦੇ ਹਾਂ ਜਾਂ ਅਸੀਂ ਆਪਣੀ ਬਾਤਚੀਤ ਕਰਦੇ ਹਾਂ, ਤਾਂ ਸਾਨੂੰ ਪਰਮਾਤਮਾ ਉਸ ਚੀਜ਼ ਦਾ ਸੋਲਿਊਸ਼ਨ ਦਿੰਦਾ ਹੈ, ਸਮਾਧਾਨ ਦਿੰਦਾ ਹੈ। ਔਰ ਦੂਸਰਾ, ਪਰਮਾਤਮਾ ਸਾਨੂੰ ਹਰ ਪਰਿਸਥਿਤੀ ਵਿੱਚ, ਹਰ ਚੀਜ਼ ਦੇ ਵਿੱਚ ਸਾਡੀ ਉਹ ਮਦਦ ਕਰਦਾ ਹੈ। ਔਰ ਜਦੋਂ ਅਸੀਂ ਉਹਦੇ ਨਾਲ ਕੋਈ ਵੀ ਗੱਲ, ਆਪਣੀ ਪਰਸਨਲ ਗੱਲ ਵੀ ਸ਼ੇਅਰ ਕਰਦੇ ਹਾਂ, ਉਹ ਗੱਲ ਕਿਤੇ ਵੀ ਲੀਕ ਨਹੀਂ ਹੁੰਦੀ ਹੈ। ਪਰ ਅੱਜ ਦੁਨੀਆ ਵਿੱਚ ਅਸੀਂ ਕਿਸੇ ਦੇ ਵੀ ਅੱਗੇ ਕੋਈ ਗੱਲ ਆਪਣੀ ਸ਼ੇਅਰ ਕਰੀਏ ਜਾਂ ਆਪਣਾ ਮਨ ਖਾਲੀ ਕਰੀਏ, ਉਹ ਗੱਲ ਸਾਡੀ ਕਿਤੇ ਨਾ ਕਿਤੇ ਦੂਸਰੇ ਤੱਕ ਪਹੁੰਚ ਜਾਂਦੀ ਹੈ। ਪਰ ਜਦੋਂ ਅਸੀਂ ਪਰਮਾਤਮਾ ਨਾਲ ਆਪਣਾ ਸੰਬੰਧ ਜੋੜਾਂਗੇ, ਉਹਦੇ ਨਾਲ ਰੋਜ਼ ਆਪਣੀ ਮਨ ਦੀ ਗੱਲ ਸ਼ੇਅਰ ਕਰਾਂਗੇ, ਤਾਂ ਪਰਮਾਤਮਾ ਸਾਨੂੰ ਆਪਣਾ ਸਾਥ ਵੀ ਦਿੰਦਾ ਹੈ, ਆਪਣੇਪਨ ਦਾ ਪਿਆਰ ਵੀ ਦਿੰਦਾ ਹੈ ਤੇ ਨਾਲ ਸਾਡੇ ਅੰਦਰ ਸ਼ਕਤੀ ਵੀ ਭਰਦਾ ਹੈ।
ਇਸ ਲਈ ਕਹਿੰਦੇ ਆ ਕਿ ਦੁਨੀਆ ਦਾ ਪਿਆਰ ਜਿਹੜਾ ਉਹ ਨੀਚੇ ਗਿਰਾਉਣ ਵਾਲਾ ਹੈ, ਪਰੰਤੂ ਪਰਮਾਤਮਾ ਦਾ ਪਿਆਰ ਨਿਸਵਾਰਥ ਹੈ, ਜਿਹੜਾ ਕਿ ਸਾਨੂੰ ਉੱਚਾ ਲੈ ਜਾਣ ਵਾਲਾ ਔਰ ਸਾਨੂੰ ਮਹਾਨ ਬਣਾਉਣ ਵਾਲਾ ਹੈ। ਲੇਕਿਨ ਜਦੋਂ ਅਸੀਂ ਇਸ ਦੇਹ ਦੀ ਦੁਨੀਆ, ਦੇਹ ਦੀ ਚੀਜ਼ਾਂ ਵਿੱਚੋਂ ਬੁੱਧੀ ਹਟਾਵਾਂਗੇ ਤਾਂ ਸਾਡਾ ਪਰਮਾਤਮਾ ਨਾਲ ਸੰਬੰਧ ਬਣੂਗਾ। ਉਹ ਸੰਬੰਧ ਬਣ ਕੇ ਸਾਨੂੰ ਪਰਮਾਤਮਾ ਤੋਂ ਸਰਬ ਪ੍ਰਾਪਤੀਆਂ ਹੋਣਗੀਆਂ। ਤਾਂ ਪਰਮਾਤਮਾ ਕਹਿੰਦੇ ਨੇ ਕਿ ਤੁਸੀਂ ਅੱਜ ਦੇ ਸਮੇਂ ਵਿੱਚ ਜੋ ਜੋ ਤੁਹਾਨੂੰ ਪਰਮਾਤਮਾ ਜਿਸ ਸੰਬੰਧ ਤੋਂ ਜੋ ਕੁਝ ਦਿੱਤਾ ਹੈ, ਤੁਸੀਂ ਉਹਨੂੰ ਯਾਦ ਰੱਖਣਾ ਹੈ, ਨਾ ਕਿ ਅਸੀਂ ਜੋ ਕੁਝ ਖੋਇਆ ਉਹਨੂੰ ਯਾਦ ਰੱਖਣਾ ਹੈ। ਜਿੰਨਾ ਅਸੀਂ ਉਹਦੀ ਦਿੱਤੀ ਚੀਜ਼ਾਂ ਨੂੰ ਯਾਦ ਕਰਾਂਗੇ, ਉਸ ਯਾਦ ਦੀ ਪ੍ਰਾਪਤੀ ਦੇ ਨਾਲ ਸਾਨੂੰ ਪਰਮਾਤਮਾ ਕੋਲੋਂ ਹੋਰ ਵੀ ਚੀਜ਼ਾਂ ਪ੍ਰਾਪਤ ਹੋਣਗੀਆਂ। ਤਾਂ 2 ਮਿੰਟ ਦੇ ਲਈ ਉਸ ਪਰਮਾਤਮਾ ਨਾਲ ਸੰਬੰਧ ਜੋੜੀਏ ਕਿ ਮੈਂ ਇੱਕ ਆਤਮਾ, ਮਸਤਕ ਦੇ ਵਿੱਚ ਚਮਕਦੀ ਹੋਈ ਸਿਤਾਰਾ, ਜੋਤੀ ਬਿੰਦੂ ਮੈਂ ਆਤਮਾ ਹਾਂ। ਮੈਂ ਆਤਮਾ ਉਸ ਸਰਵ ਸ਼ਕਤੀਵਾਨ ਪਰਮਾਤਮਾ ਪਿਤਾ ਦੀ ਸੰਤਾਨ, ਨਿਰਾਕਾਰ ਜੋਤੀ ਬਿੰਦੂ ਮੈਂ ਆਤਮਾ, ਮੈਂ ਮਾਸਟਰ ਸਰਵ ਸ਼ਕਤੀਵਾਨ ਆਤਮਾ। ਸਰਵ ਸ਼ਕਤੀਵਾਨ ਮੇਰੇ ਪਿਤਾ ਪਰਮਾਤਮਾ ਨਿਰਾਕਾਰ ਜੋਤੀ ਬਿੰਦੂ ਨੇ। ਉਹੀ ਮੇਰੇ ਮਾਤਾ ਪਿਤਾ, ਸੱਚੇ ਸਾਥੀ, ਉਹੀ ਮੇਰੇ ਸਖਾ, ਉਹ ਸਤਿਗੁਰੂ ਨੇ। ਸਰਵ ਸੰਬੰਧਾਂ ਦਾ ਰਸ ਲੈਣ ਵਾਲੀ, ਸਰਵ ਸੰਬੰਧਾਂ ਦੀ ਪ੍ਰਾਪਤੀ ਲੈਣ ਵਾਲੀ ਮੈਂ ਉਹ ਪ੍ਰਾਪਤੀ ਸੰਪੰਨ ਆਤਮਾ। ਸਰਵ ਸ਼ਕਤੀਵਾਨ ਮੇਰੇ ਬਾਬਾ ਮੈਨੂੰ ਹਰ ਸੰਬੰਧ ਦੇ ਵਿੱਚ ਆਪਣੀ ਪ੍ਰਾਪਤੀਆਂ ਨਾਲ ਭਰਪੂਰ ਕਰ ਰਹੇ ਨੇ, ਜਿਹਦੇ ਨਾਲ ਮੇਰੇ ਜੀਵਨ ਦੇ ਵਿੱਚ ਸੁੱਖ, ਸ਼ਾਂਤੀ, ਪਿਆਰ ਦੀ ਔਰ ਸ਼ਕਤੀ ਨਾਲ ਝੋਲੀ ਭਰਦੀ ਜਾ ਰਹੀ ਹੈ। ਮਹਿਸੂਸ ਕਰੋ ਕਿ ਸਰਵ ਸ਼ਕਤੀਵਾਨ ਬਾਬਾ ਹਰ ਪਲ, ਹਰ ਘੜੀ, ਹਰ ਸੰਬੰਧ ਵਿੱਚ ਉਹ ਮੈਨੂੰ ਸਾਥ ਦਿੰਦਾ ਹੈ, ਸਾਥ ਦੇ ਕੇ ਨਾਲ ਮੇਰੀ ਮਦਦ ਵੀ ਕਰਦਾ ਹੈ। ਬਸ ਪਰਮਾਤਮਾ ਤੋਂ ਪ੍ਰਾਪਤੀ ਕਰਨ ਵਾਸਤੇ ਮੈਂ ਇਸ ਦੇਹ ਦੀ ਜੁੱਤੀ ਨੂੰ ਭੁੱਲ ਕੇ, ਦੇਹ ਦੀ ਦੁਨੀਆ ਨੂੰ, ਦੇਹ ਦੀ ਗੱਲਾਂ ਨੂੰ ਭੁੱਲ ਕੇ ਉਸ ਪਰਮਾਤਮਾ ਦੇ ਨਾਲ ਆਪਣੀ ਮਨ ਦੀ ਤਾਰ ਜੋੜ ਲੈਂਦੀ ਹਾਂ। ਓਮ ਸ਼ਾਂਤੀ, ਓਮ ਸ਼ਾਂਤੀ।